ਦੇਖੋ, ਅ, ਸਾਰਿਆਂ ਨੂੰ ਪਤਾ ਹੈ ਕਿ ਬੀਜੇਪੀ ਦੀ ਬਦਲੇ ਦੀ ਜਿਹੜੀ ਰਾਜਨੀਤੀ ਦੇ ਕਰਕੇ ਸਾਡੀ ਲੀਡਰਸ਼ਿਪ ਨੂੰ ਜੇਲ੍ਹ 'ਚ ਕਈ ਮਹੀਨਿਆਂ ਤੋਂ ਅੰਦਰ ਕੀਤਾ ਗਿਆ ਸੀ ਔਰ ਪਿਛਲੇ ਦਿਨਾਂ 'ਚ ਸਾਡੇ ਮਾਣਯੋਗ ਮਨੀਸ਼ ਸਿਸੋਦੀਆ ਜੀ ਬਾਹਰ ਆਏ ਆ। ਅੱਜ ਮੈਨੂੰ ਉਹਨਾਂ ਨਾਲ ਮਿਲਣ ਦਾ ਮੌਕਾ ਮਿਲਿਆ ਹੈ ਔਰ ਮਨੀਸ਼ ਜੀ ਤੋਂ ਹਮੇਸ਼ਾ ਹੀ ਨਾ ਸਿਰਫ ਗਾਈਡੈਂਸ ਬਲਕਿ ਇੱਕ ਪ੍ਰੇਰਣਾ ਜਿਹੜੀ ਹੈ ਸਾਡੇ ਵਰਗੇ ਨੌਜਵਾਨ ਅ, ਲੀਡਰਾਂ ਨੂੰ ਮਿਲਦੀ ਰਹੀ ਹੈ। ਪਾਰਟੀ ਨੂੰ ਲੈ ਕੇ, ਦਿੱਲੀ ਔਰ punjab ਦੀਆਂ ਸਰਕਾਰਾਂ ਨੂੰ ਲੈ ਕੇ ਤਮਾਮ ਜਿਹੜੀ ਆਉਣ ਵਾਲੀ ਪਲੈਨਿੰਗ ਹੈ, ਉਹਦੇ ਬਾਰੇ ਉਹਨਾਂ ਨੇ ਅ, ਅ, ਦੱਸਿਆ ਔਰ ਕਈ ਰਾਜਨੀਤਿਕ ਮੁੱਦਿਆਂ ਤੇ ਗਾਈਡ ਵੀ ਕੀਤਾ ਔਰ ਇਹ ਬੜਾ ਅ, ਸ਼- ਅੱਛਾ ਅਨੁਭਵ ਜਿਹੜਾ ਹੈ ਉਹਨਾਂ ਨਾਲ ਮੀਟਿੰਗ ਨਾਲ ਰਿਹਾ।
अगर बात करें, क्या कोई चर्चा हुई है विधानसभा चुनाव को लेकर? दिल्ली में जिस तरीके से विधानसभा चुनाव हो रहे हैं, होने हैं, उसके बाद अगर बात करें हरियाणा में या फिर जम्मू कश्मीर में, किस तरीके की कोई चर्चा?
ਨਹੀਂ, ਦਿੱਲੀ ਦੇ ਇਲੈਕਸ਼ਨਾਂ ਨੂੰ ਲੈ ਕੇ ਤੇ ਆਲਰੇਡੀ ਮਾਣਯੋਗ ਮਨੀਸ਼ ਸਿਸੋਦੀਆ ਜੀ ਦੀ ਅਗਵਾਈ 'ਚ ਹਰ ਵਿਧਾਨ ਸਭਾ 'ਚ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਯਾਤਰਾ ਚੱਲ ਹੀ ਰਹੀ ਹੈ ਔਰ ਲੋਕਾਂ ਦਾ ਬਹੁਤ ਅ, ਜਿਹੜਾ ਆਮ ਆਦਮੀ ਦੇ ਪ੍ਰਤੀ ਪਾਰਟੀ ਦੇ ਪ੍ਰਤੀ ਝੁਕਾਵ ਜਿਹੜਾ ਦੇਖਣ ਨੂੰ ਮਿਲ ਰਿਹਾ, ਪਿਆਰ ਦੇਖਣ ਨੂੰ ਮਿਲ ਰਿਹਾ ਔਰ ਲੋਕਾਂ ਨੂੰ ਇਸ ਗੱਲ ਦਾ ਬੜਾ ਗੁੱਸਾ ਹੈ ਬੀਜੇਪੀ ਤੋਂ ਕਿ ਉਹਨਾਂ ਨੇ ਸਾਡੇ ਸਭ ਤੋਂ ਵੱਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਨੂੰ ਬਿਨਾਂ ਕਿਸੇ ਕਸੂਰ ਤੋਂ ਜੇਲ੍ਹ ਸੁੱਟਿਆ ਹੈ। ਔਰ ਇਹਦੇ ਤੇ ਅ, ਪਾਰਟੀ ਲੀਡਰਸ਼ਿਪ, ਹਰਿਆਣਾ ਦਾ ਇਲੈਕਸ਼ਨ ਹੋਵੇ, ਚਾਹੇ ਜੰਮੂ ਕਸ਼ਮੀਰ ਦਾ, ਚਾਹੇ ਅ, ਦਿੱਲੀ 'ਚ ਵੀ ਜਲਦੀ ਇਲੈਕਸ਼ਨ ਹੋਣ ਜਾ ਰਿਹਾ, ਇਹ ਤਮਾਮ ਇਲੈਕਸ਼ਨਸ ਦੀਆਂ ਤਿਆਰੀਆਂ ਨੂੰ ਲੈ ਕੇ ਪਾਰਟੀ ਦੀ ਲੀਡਰਸ਼ਿਪ ਆਲਰੇਡੀ ਕੰਸਲਟੇਸ਼ਨ ਕਰ ਹੀ ਰਹੀ ਹੈ ਔਰ ਕਈ ਥਾਵਾਂ ਤੇ ਟਿਕਟਾਂ ਵੀ ਅਨਾਉਂਸ ਕਰਤੀਆਂ।
क्या इस बार punjab की लीडरशिप है वो दिल्ली में चुनाव प्रचार करेगी? क्योंकि दिल्ली में कई प्रतिशत जो है वो सिख परिवार जो है कम्युनिटी दिल्ली में रहती है।
ਦੇਖੋ, ਅਹ, ਕਿਹੜੇ ਵਲੰਟੀਅਰ ਨੇ ਕਿਹੜੇ ਲੀਡਰ ਨੂੰ ਕਿੱਥੇ ਪ੍ਰਚਾਰ ਲਈ ਭੇਜਣਾ ਹੈ, ਇਹ ਜਿਹੜੀ ਪ੍ਰੈਰੋਗੇਟਿਵ ਹੈ ਇਹ ਪਾਰਟੀ ਦੀ ਹਾਈ ਕਮਾਂਡ ਦਾ, ਪਾਰਟੀ ਦੀ ਨੈਸ਼ਨਲ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਦਾ ਹੈ। ਔਰ ਜਿੱਥੇ ਵੀ ਪਾਰਟੀ ਸਾਡੀ ਡਿਊਟੀ ਲਗਾਉਂਦੀ ਹੈ, ਉਹਦੇ 'ਚ ਅਸੀਂ ਪੂਰੀ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਹਾਂ, ਚਾਹੇ ਗੁਜਰਾਤ ਹੋਵੇ, ਮੱਧ ਪ੍ਰਦੇਸ਼ ਹੋਵੇ, ਜੰਮੂ ਕਸ਼ਮੀਰ ਹੋਵੇ, ਹਰਿਆਣਾ ਹੋਵੇ, ਚਾਹੇ ਦਿੱਲੀ ਹੈ। ਪਿਛਲੀ ਵਾਰ ਵੀ ਦਿੱਲੀ 'ਚ ਬਹੁਤ ਦਿਨ ਰਹੇ, ਬਹੁਤ punjab ਤੋਂ ਲੋਕਾਂ ਨੇ ਆ ਕੇ ਕੰਪੇਨਿੰਗ ਕੀਤੀ ਸੀ। ਇਸ ਵਾਰ ਵੀ ਜਿਸ ਦੀਆਂ ਡਿਊਟੀਆਂ ਲੱਗਣਗੀਆਂ, ਡੈਫੀਨੇਟਲੀ ਜਿਹੜਾ ਹੈ ਆਪਣੀ ਪਾਰਟੀ ਤੇ ਪ੍ਰਚਾਰ ਕਰਾਂਗੇ।
जिस तरीके से अकाली दल के नेता आम आदमी पार्टी में शामिल हुए, क्या लगता है कि अकाली दल का किस तरीके का भविष्य देख रहे हो और लोग पार्टी पर विश्वास जता रहे हैं?
ਉਹ ਗੱਲ ਇਹ ਆ ਵੀ punjab 'ਚ ਭਗਵੰਤ ਮਾਨ ਜੀ ਦੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਔਰ ਜਿਸ ਬਿਹਤਰ ਤਰੀਕੇ ਨਾਲ ਢਾਈ ਸਾਲ 'ਚ ਉਹਨਾਂ ਨੇ ਗਵਰਨੈਂਸ ਨੂੰ ਲੈ ਕੇ ਕੰਮ ਕੀਤਾ ਹੈ, ਤਮਾਮ ਪਾਰਟੀਆਂ ਦੇ ਲੀਡਰ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਆ।
ਇਸੇ ਸਿਲਸਿਲੇ 'ਚ ਹਰਦੀਪ ਸਿੰਘ ਡਿੰਪੀ ਜੀ, ਜਿਹੜੇ ਬੜੇ ਸੀਨੀਅਰ ਲੀਡਰ ਹੈ ਗਿੱਦੜਬਾਹਾ ਹਲਕੇ ਦੇ, ਉਹਨਾਂ ਨੇ ਵੀ ਪਿਛਲੇ ਦਿਨਾਂ 'ਚ ਆਮ ਆਦਮੀ ਪਾਰਟੀ ਦਾ ਦਾਮਨ ਫੜਿਆ ਹੈ ਔਰ ਮਾਨ ਸਾਹਿਬ ਦੀ ਅਗਵਾਈ 'ਚ ਕੰਮ ਕਰਨ ਦਾ ਜਿਹੜਾ ਹੈ ਉਹ ਅਹਿਦ ਜਿਹੜਾ ਆ ਉਹ ਲਿਆ ਹੈ। ਡੈਫੀਨਿਟਲੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹਦੀ ਕ੍ਰੈਡੀਬਿਲਟੀ ਬਿਲਕੁਲ ਖਤਮ ਹੈ ਔਰ ਉਹਨਾਂ ਤੇ ਕੋਈ ਵੀ ਭਰੋਸਾ ਕਰਨ ਨੂੰ ਤਿਆਰ ਨਹੀਂ।
ਸਰ, ਕੰਗਨਾ ਰਣੌਤ ਦਾ ਜਿਹੜਾ ਬਿਆਨ ਹੈ, ਤੁਸੀਂ ਧਰਨਾ ਵੀ ਲਾਇਆ ਤਾਂ ਅੱਜ ਉਹਨੂੰ ਤਲਬ ਕੀਤਾ ਗਿਆ ਸੀ ਤੇ ਨੱਡਾ ਨੇ, ਕੀ ਤੁਸੀਂ ਮੰਗ ਕਰਦੇ ਹੋ?
ਦੇਖੋ, ਬੇਸਿਕਲੀ ਕੰਗਨਾ ਰਣੌਤ ਹੋਵੇ ਚਾਹੇ ਬੀਜੇਪੀ ਦੇ ਤਮਾਮ ਲੀਡਰ ਹੈ, ਇਹ ਇਹ ਬੀਜੇਪੀ ਨੇ ਕੁਝ ਕੰਟਰੋਵਰਸ਼ੀਅਲ ਲੀਡਰਾਂ ਨੂੰ ਬੜੀ ਪਲੈਨਿੰਗ ਦੇ ਨਾਲ ਰੱਖਿਆ ਹੋਇਆ ਹੈ ਕੰਟਰੋਵਰਸੀ ਕ੍ਰੀਏਟ ਕਰਾਉਣ ਲਈ, ਆ ਉਲੂਲ ਜਲੂਲ ਜਿਹੜੇ ਸਟੇਟਮੈਂਟ ਦੇਣ ਲਈ। ਔਰ ਕੰਗਨਾ ਰਣੌਤ ਦਾ ਜਿਹੜਾ ਬਿਆਨ ਹੈ, ਕਿਸੇ ਵੀ ਤਰੀਕੇ ਨਾਲ ਐਕਸੈਪਟੇਬਲ ਨਹੀਂ ਹੈ ਔਰ ਇਹਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਕੰਗਨਾ ਰਣੌਤ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ, ਫਿਰ ਤੇ ਅਸੀਂ ਮੰਨਾਂਗੇ। ਅਦਰਵਾਈਜ਼ ਤੇ ਸਾਰਾ ਕੁਝ ਦੇਖ ਹੀ ਰਿਹਾ ਹੈ ਕਿ ਇਹ ਬੀਜੇਪੀ ਦਾ ਹੀ ਇੱਕ ਪਲੈਨਿੰਗ ਦਾ ਹਿੱਸਾ ਹੁੰਦਾ ਹੈ ਔਰ ਬਾਅਦ ਚ ਕਿਤੇ ਨਾ ਕਿਤੇ ਕਹਿ ਦਿੱਤਾ ਜਾਂਦਾ ਜੀ ਉਹਦਾ ਪਰਸਨਲ ਸਟੇਟਮੈਂਟ ਹੈ। ਲੇਕਿਨ ਬੀਜੇਪੀ ਦੀ ਜੋ ਪੂਰੀ ਰਾਜਨੀਤੀ ਹੈ ਉਹਦਾ ਪ੍ਰਗਟਾਵਾ ਜਾਂ ਬੀਜੇਪੀ ਦੀ ਜੋ ਪੰਜਾਬ ਦੇ ਪ੍ਰਤੀ ਸੋਚ ਹੈ ਉਹਦਾ ਪ੍ਰਗਟਾਵਾ ਕੰਗਨਾ ਰਣੌਤ ਨੇ ਕੀਤਾ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।